ਇਹ ਗੱਲ ਕਰ ਲਓ।
ਹਾਂਜੀ।
ਇੱਕ ਮਿੰਟ ਗੱਲ ਕਰ ਲਓ।
ਹਾਂਜੀ ਜੀ, ਗੱਲ ਹੀ ਕਰਨ ਲਈ ਆਏ ਹਾਂ।
ਕਰਦੇ ਗੱਲ, ਉਹ ਕਰ ਲੈਨੇ ਗੱਲ, ਇੱਕ ਮਿੰਟ।
ਫੇਰ ਲੱਗਿਆ ਜਾਂਦਾ ਸੀ ਆਹ ਮੇਰੀ।
ਤੁਸੀਂ ਬਿਨਾਂ ਹੈ ਨਾ ਦੇਖੇ ਪਿੱਛੇ ਇੰਨੀ ਟ੍ਰੈਫਿਕ ਆ ਰਹੀ ਹੈ, ਤੁਸੀਂ ਗੱਬੇ ਖੜਾਤਾ ਟਰੈਕਟਰ ਜਾ ਕੇ।
ਕਿੱਥੇ ਖੜਾਦਾ? ਰੋਡ ਦੱਸੋ ਕਿੱਥੇ ਖੜਾ?
ਵੀ ਜੀ ਸਰ, ਆ ਪਲਾਟ ਨਹੀਂ ਹੈਗਾ, ਇਹ 12 1300 ਗਜ ਦਾ ਪਲਾਟ ਹੈ। ਇਹ ਨਹੀਂ ਤੁਸੀਂ ਦੇਖ ਰਹੇ, ਪਲਾਟ ਨਹੀਂ ਦੇਖ ਰਹੇ ਤੁਸੀਂ। ਤੁਸੀਂ ਪਲਾਟ 'ਤੇ ਕਿੱਥੇ, ਆਪਾਂ ਕਿੱਥੇ ਖੜੇ ਹੁਣ?
ਦੇਖ ਲੈ।
ਕੋਈ ਆਪਣਾ ਕਿੱਥੇ, ਮੈਂ ਆਪ ਕੰਮ ਕਰਦੇ ਹਾਂ।
ਅੱਛਾ, ਤੁਸੀਂ ਇੱਥੇ ਜੌਬ ਕਰਦੇ ਹੋ, ਕੰਮ ਕਰਦੇ ਹੋ, ਟਰੈਕਟਰ ਵਗੈਰਾ ਦਾ?
ਹਾਂਜੀ ਹਾਂਜੀ। ਤੁਸੀਂ ਖਬਰ ਸਾਡੀ ਇਹ ਤਾਂ ਬਜਰੀ ਦੀ ਤੁਸੀਂ ਖਬਰ ਲਾਣ ਆ ਗਏ ਹੋ। ਤੁਸੀਂ ਇਹ ਨਹੀਂ ਖਬਰ ਲਾਈ ਵੀ ਇਹ ਬੰਦੇ ਸਹੀ ਵੀ ਕੋਈ ਕੰਮ ਕਰ ਰਹੇ ਆ। ਹੈਂ, ਜਿਹੜਾ ਲੰਗਰ ਲਾਉਂਦੇ ਸੀ ਉਹ ਗੱਡੀਆਂ ਉੱਥੇ ਰੋਕਦੇ ਸੀ ਸੜਕ ਪਰਲੀ ਸੜਕ ਤੇ ਜਾ ਕੇ, ਤੁਸੀਂ ਉਹ ਖਬਰ ਨਹੀਂ ਲਾਈ। ਲਾਈ ਹੈ ਖਬਰ?
ਨਹੀਂ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੇਰੀਆਂ ਖਬਰਾਂ ਗਿਣਾਉਣੀਆਂ, ਮੈਂ ਤੁਹਾਨੂੰ ਇਹ ਪੁੱਛ ਰਿਹਾ।
ਜਿਹੜੇ ਬੰਦੇ ਨੰਬਰ ਲੱਗੇ, ਇਹ ਜਾਂਦੀਆਂ ਕਿਤੇ ਜੰਮੂ ਜਾ ਰਹੀਆਂ ਨੇ? ਇਹ 2 ਕਿਲੋਮੀਟਰ ਦੇ ਅੰਦਰ ਰਹਿੰਦੀਆਂ ਟਰਾਲੀਆਂ।
ਅੱਛਾ, ਜਿਹੜੀ ਚੀਜ਼ 2 ਕਿਲੋਮੀਟਰ ਦੇ ਅੰਦਰ ਜਾਏਗੀ ਉਹਨੂੰ ਨੰਬਰ ਪਲੇਟ ਦੀ?
ਇਹਦੇ ਅਸੀਂ ਜ਼ਿੰਮੇਵਾਰ ਬੈਠੇ ਆ।
ਨਹੀਂ, ਹੁਣ ਆਹ ਪ੍ਰੂਫ ਹੈ, ਇਹਦੀ ਗੱਲ ਕਰੋ।
ਤੁਸੀਂ ਪ੍ਰੂਫ ਦਿਖਾਓ ਮੈਨੂੰ ਵੀ ਕਿਹੜੀ ਟਰਾਲੀ ਦਾ ਨੰਬਰ ਹੈ।
ਆਹ ਪ੍ਰੂਫ ਜਿਹੜਾ ਤੁਹਾਡੇ ਅੱਖਾਂ ਦੇ ਸਾਹਮਣੇ ਪ੍ਰੂਫ ਨਹੀਂਗਾ?
ਉਹ ਮੇਰੀ 4 ਫੁੱਟ ਦੀ ਟਰਾਲੀ ਆ, ਫੀਤਾ ਲੈ ਕੇ ਨਾਪ ਲਓ ਤੁਸੀਂ। ਤੁਹਾਨੂੰ 25 25 ਫੁੱਟ ਦੀ ਟਰਾਲੀਆਂ ਨਜ਼ਰ ਨਹੀਂ ਆਉਂਦੀਆਂ। ਜੇ ਉਹ ਥੋੜਾ ਬਹੁਤ ਬਾਹਰ ਆ ਤੇ ਉਹ ਕੋਈ
ਨਹੀਂ ਤਾਂ ਇਹ ਹੁਣ ਜੇ ਥੋੜਾ ਜਿਹਾ ਬਾਹਰ ਆ ਤਾਂ ਉਹ ਤੁਸੀਂ
ਜੇ ਨਾਜਾਇਜ਼ ਜੇ ਜਾਇਜ਼ ਆਪਾਂ ਟੈਕਸ ਦੇ ਰਹੇ ਹਾਂ, ਜੀਐਸਟੀ ਨੰਬਰ ਹੈਗਾ ਤੁਹਾਡੇ ਕੋਲ?
ਨਹੀਂ ਤਾਂ ਸੜਕਾਂ ਰੋਕ ਲਓਗੇ, ਟੈਕਸ ਦਿੰਦੇ ਹੋ।
ਵੀ ਜੀ ਕਿਹੜੀ ਸੜਕ ਰੁਕੀ ਮੈਨੂੰ ਦੱਸੋ? ਆ ਜਿਹੜੇ ਲੰਘ ਰਹੇ ਕਿਹੜਾ ਰੁਕਿਆ ਮੈਨੂੰ? ਕਿਹੜੀ ਜਾਮ ਲੱਗਿਆ?
ਟਰੈਕਟਰ ਪਿੱਛੇ ਸੜਕਾਂ ਨੂੰ, ਸਰਵਿਸ ਲੇਨਾਂ ਨੂੰ ਖਾਸ ਕਰਕੇ ਰੋਕਦੇ ਹੋਏ ਇਹ ਤੁਸੀਂ ਦੇਖ ਸਕਦੇ ਹੋ ਕਮਰਸ਼ੀਅਲ ਵਹੀਕਲ ਬਿਲਕੁਲ ਰੋਡ ਦੇ ਉੱਤੇ ਖੜੇ ਨੇ ਔਰ ਰੋਡ ਦੇ ਉੱਤੇ ਖੜ ਕੇ ਜਿਹੜਾ ਹੈਗਾ ਇਹ ਪੂਰੀ ਸਰਵਿਸ ਲੇਨ ਨੂੰ ਜਿੱਥੇ ਬਲੌਕ ਕਰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਇਹ ਜਿਹੜੇ ਬਿਲਡਿੰਗ ਮਟੀਰੀਅਲ ਵਾਲੇ ਲੋਕ ਨੇ ਜਿਹੜੇ ਹੁਣ ਬਹਿਸਦੇ ਹੋਏ ਨਜ਼ਰ ਆ ਰਹੇ ਨੇ, ਠੀਕ ਹੈ, ਇਹਨਾਂ ਵੱਲੋਂ ਵੀ ਜਿਹੜਾ ਹੈਗਾ ਸਵਾਲ ਖੜਾ ਕੀਤਾ ਜਾ ਰਿਹਾ ਹੈਗਾ ਕਿ ਬਾਕੀ ਦੇ ਕਿਉਂ ਨਹੀਂ ਦਿਖਾ ਰਹੇ। ਸਾਡਾ ਫਰਜ਼ ਹੈ ਸਾਰਾ ਕੁਝ ਦਿਖਾਣਾ। ਹੁਣ ਇੱਕ ਹੋਰ ਟਰੈਕਟਰ ਆਇਆ, ਤੁਸੀਂ ਇੱਥੇ ਦੇਖ ਸਕਦੇ ਹੋ, ਨਾ ਇਹਦਾ ਨੰਬਰ ਹੈ, ਨਾ ਇਹਦੇ ਤੇ ਲਾਈਟਾਂ ਲੱਗੀਆਂ ਹੋਈਆਂ ਨੇ, ਨਾ ਇਹਦੇ ਤੇ ਕੋਈ ਰਿਫਲੈਕਟਰ ਲੱਗਿਆ ਹੋਇਆ। ਕੀ ਘੱਟੋ ਘੱਟ ਰਾਤ ਵੇਲੇ ਅਗਰ ਇਹ ਜਾਂਦੇ ਹੋਣਗੇ, ਕੀ ਲੋਕਾਂ ਨੂੰ ਪਤਾ ਲੱਗਦਾ ਹੋਏਗਾ ਕਿ ਰੇਤਾ ਨਾਲ ਇਹ ਪੂਰੀ ਰੋਡ ਜਿਹੜੀ ਹੈ ਇਹਨਾਂ ਨੇ ਬਲੋਕ ਕਰਕੇ ਰੱਖੀ ਹੋਈ ਹੈ। ਹਾਲਾਂਕਿ ਤੁਹਾਨੂੰ ਜਿੰਨੇ ਵੀ ਇੱਥੇ ਟਰੈਕਟਰ ਖੜੇ ਦਿਖਦੇ ਆ, ਕਿਸੇ ਦਾ ਵੀ ਕੋਈ ਵੀ ਨੰਬਰ ਜਿਹੜਾ ਹੈਗਾ ਉਹ ਨਹੀਂ ਦਿਖਾਈ ਦੇਗਾ। ਇੱਕ ਵਾਰ ਆ ਸੋਨਾਲਿਕਾ ਸਾਹਮਣੇ ਖੜਾ ਜਿਹੜਾ ਇਸ ਵਕਤ ਲੋਡ ਹੋ ਰਿਹਾ ਹੈ, ਸੰਜੇ ਜੀ ਦਿਖਾ ਦਿਓ ਕਿ ਇਹਦਾ ਨੰਬਰ ਤੁਹਾਨੂੰ ਦਿਖਾਈ ਦੇ ਰਿਹਾ ਹੈ। ਔਰ ਜਿਹੜੀ ਇੱਥੇ ਟਰੈਕਟਰ ਉਹਨੂੰ ਲੋਡ ਕਰ ਰਿਹਾ ਹੈ, ਜਿਹੜਾ ਟ੍ਰੈਫਿਕ ਨੂੰ ਬਾਰ-ਬਾਰ ਰੋਕ ਰਿਹਾ ਹੈ, ਕੋਈ ਮਤਲਬ ਨਹੀਂ, ਉਧਰੋਂ ਟ੍ਰੈਫਿਕ ਆ ਰਹੀ ਹੈ, ਕੋਈ ਐਕਸੀਡੈਂਟ ਹੋ ਸਕਦਾ ਹੈ, ਉਹਦਾ ਵੀ ਨੰਬਰ ਪਲੇਟ ਨਹੀਂ ਹੈ। ਔਰ ਪਿੱਛੇ ਤੁਹਾਨੂੰ ਇੱਕ ਟਰਾਲੀ ਵੀ ਦਿਖਾ ਦਿੰਨੇ ਆ, ਇਹ ਸਪਲਾਈ ਲਈ ਟਰਾਲੀ ਖੜੀ ਹੈ। ਔਰ ਇੱਥੇ ਦੇਖੋ ਤੁਸੀਂ ਕਿ ਇੱਥੇ ਇਹਦਾ ਵੀ ਕੋਈ ਵੀ ਨੰਬਰ ਪਲੇਟ ਤੁਹਾਨੂੰ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਟਰੈਕਟਰ ਦੇ ਉੱਤੇ ਜ਼ਰੂਰ ਨੰਬਰ ਕਿਤੇ ਨਾ ਕਿਤੇ ਲਗਾਇਆ। ਉਹ ਪਿੱਛੇ ਦੇਖੋ, ਉਹ ਪੂਰੀ ਸੜਕ ਰੇਤਾ ਸਿੱਟ ਸਿੱਟ ਕੇ ਇਹਨਾਂ ਨੇ ਬਲੌਕ ਕਰ ਦਿੱਤੀ ਹੈ। ਔਰ ਤੁਹਾਨੂੰ ਵੀ ਪਤਾ ਹੈ ਕਿ ਮਾਨਸੂਨ ਦਾ ਮੌਸਮ ਹੈਗਾ ਹੈ ਔਰ ਹਵਾਵਾਂ ਚੱਲਦੀਆਂ ਨੇ, ਖੁਸ਼ਕ ਹਵਾਵਾਂ ਚੱਲਦੀਆਂ ਨੇ। ਜਿਹੜੇ ਇੱਥੇ ਲੋਕ ਜਾਂਦੇ ਹੋਣਗੇ, ਉਹਨਾਂ ਦੀਆਂ ਅੱਖਾਂ 'ਚ ਕਿੱਦਾਂ ਉੜ ਉੜ ਕੇ ਇਹ ਰੇਤਾ ਪੈਂਦਾ ਹੋਏਗਾ। ਔਰ ਸੜਕ ਤੇ ਖਿਲਰੀ ਹੋਈ ਇਹ ਰੇਤਾ ਤੇ ਬਜਰੀ ਇੱਕ ਵਾਰ ਦਿਖਾ ਦਿਓ ਕਿ ਕਿਸ ਤਰ੍ਹਾਂ ਇੱਥੋਂ ਜਿਹੜੇ ਟੂ ਵੀਲਰ ਨੇ ਉਹ ਫਿਸਲ ਸਕਦੇ ਨੇ। ਔਰ ਇਹ ਪੂਰਾ ਰੇਤਾ ਜਿਹੜੀ ਅਕਰੋਚਮੈਂਟ ਇਹਨਾਂ ਨੇ ਕਰ ਰੱਖੀ ਹੈ, ਨਾ ਇਹਦਾ ਨੰਬਰ ਤੁਹਾਨੂੰ ਦਿਖਾਈ ਦੇਗਾ, ਨਾ ਉਸ ਟਰੈਕਟਰ ਦਾ ਨੰਬਰ ਤੁਹਾਨੂੰ ਦਿਖਾਈ ਦੇਗਾ ਔਰ ਨਾ ਪਿੱਛੇ ਖੜੀ ਹੋਈ ਟਰਾਲੀ ਦਾ ਨੰਬਰ ਤੁਹਾਨੂੰ ਦਿਖਾਈ ਦੇਗਾ। ਔਰ ਇਹ ਪੂਰੀ ਅਕਰੋਚਮੈਂਟ ਜਿਹੜੀ ਹੈ ਇੱਥੇ ਸੜਕ ਦੇ ਉੱਤੇ ਕੀਤੀ ਹੋਈ, ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲਿਫਟਰ ਦੇ ਨਾਲ ਰੇਤਾ ਅਤੇ ਬਜਰੀ ਜਿਹੜੀ ਹੈ ਭਰੀ ਜਾ ਰਹੀ ਹੈਗੀ ਹੈ। ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਜਿਹੜੀ ਬਜਰੀ ਭਰੀ ਹੈ ਸੋਨਾਲੀਕਾ ਟਰੈਕਟਰ ਨਾਲ ਇਹਦੇ ਮੂਹਰੇ ਨੰਬਰ ਹੈ ਔਰ ਜਿਹੜੀ ਇਹ ਟਰਾਲੀ ਲੋਡ ਕੀਤੀ ਹੈ, ਸੜਕ ਦੇ ਉੱਤੇ ਪਿਆ ਇਹ ਸਾਰੀ ਬਜਰੀ, ਬਿਲਡਿੰਗ ਮਟੀਰੀਅਲ ਸੜਕ ਦੇ ਉੱਤੇ ਪਈ ਹੈ, ਇਹਦਾ ਵੀ ਨੰਬਰ ਹੈ ਨਹੀਂਗਾ। ਆਹ ਦਿਖਾਓ ਸੰਜੇ ਜੀ, ਇਹ ਸੋਨਾਲੀਕਾ ਜਿਹੜੀ ਹੁਣੀ ਲੋਡ ਹੋਈ ਹੈ, ਇਹਦੀ ਟਰਾਲੀ ਦਾ ਵੀ ਕਿਤੇ ਵੀ ਨੰਬਰ ਤੁਹਾਨੂੰ ਦਿਖਾਈ ਨਹੀਂ ਦੇ ਰਿਹਾ। ਔਰ ਦੇਖੋ, ਸੜਕ ਦੇ ਉੱਤੇ ਪੂਰੀ ਬਜਰੀ ਦਾ ਢੇਰ ਲਗਾ ਕੇ ਬੈਠੇ ਹੋਏ ਨੇ। ਅਕਰੋਚਮੈਂਟ ਇਦਾਂ ਹੈ, ਰੇਤੇ ਦੀ ਅਕਰੋਚਮੈਂਟ ਵੀ ਤੁਹਾਨੂੰ ਦਿਖਾ ਦਾਂਗੇ ਕਿ ਕਿਸ ਤਰ੍ਹਾਂ ਸੜਕ ਦੇ ਉੱਤੇ ਰੇਤਾ ਹੀ ਰੇਤਾ ਸਿੱਟਿਆ ਪਿਆ ਹੈ ਔਰ ਇੱਧਰ ਬਜਰੀ ਦੇ ਢੇਰ ਲਾਏ ਪਏ ਨੇ ਔਰ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਇਹ ਬਿਨਾਂ ਨੰਬਰਾਂ ਤੋਂ ਚਲਾਈਆਂ ਜਾ ਰਹੀਆਂ ਨੇ। ਆਖਿਰ ਡਿਪਾਰਟਮੈਂਟ ਨੂੰ ਇਹ ਦਿਖਾਈ ਕਿਉਂ ਨਹੀਂ ਦੇ ਰਿਹਾ? ਔਰ ਸਭ ਤੋਂ ਬੜੀ ਗੱਲ ਕਿ ਐਕਸੀਡੈਂਟ ਦਾ ਕਿੱਡਾ ਵੱਡਾ ਕਾਰਨ ਇਹ ਲੋਕ ਬਣ ਰਹੇ ਨੇ। ਹਾਈਵੇ ਹੈ, ਇਹ ਦਿਖਾਈਓ, ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਨੇ। ਇਹ ਦਿੱਲੀ ਨੈਸ਼ਨਲ ਹਾਈਵੇ ਰੋਡ ਹੈ, ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਰੋਡ ਹੈ ਔਰ ਉਹਦੀ ਇਹ ਸਰਵਿਸ ਲਾਈਨ ਹੈ। ਜਿਨ੍ਹਾਂ ਲੋਕਾਂ ਨੇ ਥੱਲੇ ਦੀ ਜਾਣਾ ਹੈ, ਜੋਧੇਵਾਲ ਬਸਤੀ ਨੂੰ ਜਾਣਾ ਹੈ, ਉਹ ਸਪੀਡ ਨਾਲ ਆਉਂਦੇ ਨੇ ਔਰ ਸਪੀਡ ਨਾਲ ਆ ਕੇ ਜਿਹੜੇ ਟਰੈਕਟਰ ਇੱਥੇ ਢੋਆ ਢੁਆਈ ਕਰ ਰਹੇ ਨੇ, ਉਹ ਕੁਝ ਨਹੀਂ ਦੇਖਦੇ ਪਿੱਛੋਂ ਕਿੰਨੀ ਟ੍ਰੈਫਿਕ ਆ ਰਹੀ ਹੈ। ਉਹ ਗੱਭੇ ਬਿਲਕੁਲ ਟਰੈਕਟਰ ਰੋਕ ਲੈਂਦੇ ਨੇ, ਆਪਣਾ ਸਮਾਨ ਲੋਡ ਕਰਦੇ ਨੇ ਔਰ ਕੋਈ ਮਤਲਬ ਨਹੀਂ ਕਿ ਕਿੰਨੀ ਟ੍ਰੈਫਿਕ ਉੱਥੋਂ ਆ ਰਹੀ ਹੈ, ਕੌਣ ਪਿੱਛੋਂ ਆ ਰਿਹਾ, ਕੌਣ ਪਿੱਛੋਂ ਨਹੀਂ ਆ ਰਿਹਾ। ਔਰ ਬਿਨਾਂ ਨੰਬਰਾਂ ਦੇ, ਨਾ ਇਹ ਟਰਾਲੀਆਂ ਦੇ ਨੰਬਰ ਨੇ, ਨਾ ਇਹ ਲੋਡ ਕੀਤੀਆਂ ਟਰਾਲੀਆਂ ਦੇ ਨੰਬਰ ਨੇ, ਨਾ ਲਿਫਟਰ ਦੇ ਨੰਬਰ ਨੇ ਔਰ ਸੜਕ ਦੇ ਉੱਤੇ ਜਿਹੜੀ ਹੈ ਅਕਰੋਚਮੈਂਟ ਹੈਗੀ ਹੈ। ਔਰ ਤੁਸੀਂ ਪਰੇ ਤੱਕ ਦੇਖ ਸਕਦੇ ਹੋ ਕਿ ਇਹ ਰੇਤਾ ਹੀ ਰੇਤਾ ਖਿਲਾਰਿਆ ਗਿਆ ਹੈਗਾ। ਆਉਣ ਜਾਣ ਵਾਲਿਆਂ ਦੀਆਂ ਅੱਖਾਂ 'ਚ ਕਿਸ ਤਰ੍ਹਾਂ ਇਹ ਜਿਹੜਾ ਉੜ ਉੜ ਕੇ ਪੈਂਦਾ ਹੋਏਗਾ। ਔਰ ਸਭ ਤੋਂ ਬੜੀ ਗੱਲ, ਸਰਵਿਸ ਲੇਨ ਹੈਗੀ ਹੈ, ਟ੍ਰੈਫਿਕ ਚੱਲਦੀ ਹੋਈ ਲੇਨ ਹੈ ਔਰ ਬਿਨਾਂ ਨੰਬਰ ਪਲੇਟਾਂ ਦੇ ਅਲਾਉ ਕਿੱਦਾਂ ਹੋ ਜਾਂਦੀ ਹੈ? ਕਮਰਸ਼ੀਅਲ ਐਕਟੀਵਿਟੀਜ਼ ਕਰ ਰਹੀਆਂ ਨੇ, ਜਦ ਕਿ ਇਹ ਟਰੈਕਟਰ ਟਰਾਲੀਆਂ ਕਮਰਸ਼ੀਅਲ ਐਕਟੀਵਿਟੀਜ਼ ਲਈ ਅਲਾਉਡ ਹੀ ਨਹੀਂ ਕੀਤੀਆਂ ਗਈਆਂ, ਤਾਂ ਫਿਰ ਇਹ ਕਿਹਦੀ ਮਰਜ਼ੀ ਦੇ ਨਾਲ ਜਿਹੜੀਆਂ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਘੁੰਮਦੀਆਂ ਫਿਰ ਰਹੀਆਂ ਨੇ ਸ਼ਰੇਆਮ ਨੈਸ਼ਨਲ ਹਾਈਵੇ ਦੇ ਉੱਤੇ? ਸਾਰੇ ਡਿਪਾਰਟਮੈਂਟਸ ਦੇ ਉੱਤੇ ਜਿਹੜਾ ਹੈਗਾ ਨਜ਼ਰ ਆਉਂਦੀਆਂ ਹੋਣਗੀਆਂ। ਇੱਥੋਂ ਨਹਾਈ ਵਾਲੇ ਵੀ ਨਿਕਲਦੇ ਹੋਣਗੇ, ਇੱਥੋਂ ਐਕਸਾਈਜ਼ ਵਾਲੇ ਵੀ ਨਿਕਲਦੇ ਹੋਣਗੇ, ਇੱਥੋਂ ਕਾਰਪੋਰੇਸ਼ਨ ਵਾਲੇ ਵੀ ਨਿਕਲਦੇ ਹੋਣਗੇ, ਇੱਥੋਂ ਆਰਟੀਓ ਵਾਲੇ ਵੀ ਨਿਕਲਦੇ ਹੋਣਗੇ, ਪਰ ਕਿਸੇ ਦੀ ਨਜ਼ਰ 'ਚ ਨਹੀਂ ਆ ਰਿਹਾ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਔਰ ਇਹ ਦੇਖੋ ਤੁਸੀਂ ਕਿ ਇੱਥੇ ਇੱਕ ਖੋਖਾ ਬਣਾਇਆ ਹੋਇਆ ਹੈ।
ਇੱਕ ਖੋਖੇ ਦੇ ਵਿੱਚ ਇਹ ਲੋਕ ਬੈਠੇ ਨੇ, ਆਪਣਾ ਬਿਲਡਿੰਗ ਮਟੀਰੀਅਲ ਦਾ ਕੰਮ ਕਰ ਰਹੇ ਨੇ ਔਰ ਟਰੈਕਟਰ ਟਰਾਲੀਆਂ ਸ਼ਰੇਆਮ ਲਗਾ ਕੇ ਬੈਠੇ ਨੇ। ਨੈਸ਼ਨਲ ਹਾਈਵੇ ਦੇ ਉੱਤੇ ਸੀਮ ਜਿਹੜਾ ਹੈਗਾ ਬਿਲਡਿੰਗ ਮਟੀਰੀਅਲ ਦਾ, ਬਜਰੀ, ਰੇਤਾ ਇਹ ਸਿੱਟ ਕੇ ਬੈਠੇ ਹੋਏ ਨੇ। ਲੋਕਾਂ ਦੇ ਲਈ ਘਾਤਕ ਬਣਦੇ ਜਾ ਰਹੇ ਨੇ, ਐਕਸੀਡੈਂਟ ਦਾ ਕਾਰਨ ਬਣਦੇ ਜਾ ਰਹੇ ਨੇ। ਲੋਕ ਸ਼ਿਕਾਇਤ ਕਰਦੇ ਨੇ ਕਿ ਕਦੀ ਵੀ ਇਹ ਟਰੈਕਟਰ ਜਿਹੜਾ ਪਿੱਛੇ ਮੋੜ ਕੇ ਖੜਾ ਦਿੰਦੇ ਨੇ ਔਰ ਪਿੱਛੋਂ ਆਂਦੀ ਹੋਈ ਟ੍ਰੈਫਿਕ ਜਿਹੜੀ ਹੈ ਇੱਕਦਮ ਉਹਨੂੰ ਬ੍ਰੇਕ ਮਾਰਨੀ ਪੈਂਦੀ ਹੈ, ਰੁਕਣਾ ਪੈਂਦਾ। ਇੱਥੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਖਰ ਕਿਹਦੀ ਪਰਮਿਸ਼ਨ ਨਾਲ ਇੱਥੇ ਲੋਕ ਬੈਠੇ ਨੇ, ਕਿੱਦਾਂ ਇਹ ਬੈਠੇ ਨੇ।
ਬੰਦ ਕਰੋ ਯਾਰ, 2 ਮਿੰਟ ਗੱਲ ਕਰ ਲਓ, 2 ਮਿੰਟ ਬੰਦ ਕਰ ਲਓ, ਇੱਕ ਮਿੰਟ ਗੱਲ ਕਰ ਲਓ, ਕਰਦੇ ਗੱਲ, ਉਹ ਕਰ ਲੈਣੇ ਗੱਲ, ਇੱਕ ਮਿੰਟ ਕਰ ਲੈਣੇ, ਬੰਦ ਕਰ ਲਓ ਇੱਕ ਮਿੰਟ।
ਹਾਂਜੀ ਹਾਂਜੀ ਜੀ, ਗੱਲ ਹੀ ਕਰਨ ਲਈ ਆਏ ਹਾਂ ਜੀ। ਕੀ ਨਾਮ ਆਪਣਾ? ਇਹ ਆਪਣਾ ਹੈ ਸਾਰਾ ਇਹ ਬਿਲਡਿੰਗ ਮਟੀਰੀਅਲ ਦਾ ਸਮਾਨ ਆਪਣਾ, ਬਜਰੀ ਰੇਤਾ ਆਪਣਾ।
ਹੈ ਕੀ ਜੀ? ਉਹ ਆਪਣਾ ਕਿਤੇ, ਮੈਂ ਆਪ ਕੰਮ ਕਰਦੇ ਹਾਂ।
ਅੱਛਾ, ਤੁਸੀਂ ਇੱਥੇ ਜੌਬ ਕਰਦੇ ਹੋ, ਕੰਮ ਕਰਦੇ ਹੋ, ਟਰੈਕਟਰ ਵਗੈਰਾ ਤੁਹਾਡਾ?
ਹਾਂਜੀ ਹਾਂਜੀ। ਉਹ ਨਹੀਂ, ਤੁਸੀਂ ਗੱਲ ਕਰ ਲਓ, ਇਹਨੂੰ ਮੈਂ ਇੱਕ ਮਿੰਟ ਬੰਦ ਕਰ ਲਓ, ਗੱਲ ਕਰ ਲੈਣ ਬਾਅਦ ਚ, 2 ਮਿੰਟ ਬੰਦ ਕਰੋ।
ਹਾਂਜੀ ਜੀ। ਤੇ ਇੱਥੇ 2 ਮਿੰਟ ਬੰਦ ਕਰੋ, 2 ਮਿੰਟ ਬੰਦ ਕਰੋ ਦੀ ਗੱਲ ਹੈ, ਪਰ ਫਿਲਹਾਲ ਕੈਮਰੇ ਚੱਲਦੇ 'ਚ ਹੀ ਅਸੀਂ ਗੱਲ ਕਰਾਂਗੇ ਕਿ ਆਖਰ ਕੀ ਦਿੱਕਤ ਹੈ। ਤੁਸੀਂ ਟਰੈਕਟਰ ਚਲਾ ਰਹੇ ਸੀ ਵੀਰੇ ਜੀ?
ਦੱਸੋ ਗੱਲ ਕੀ ਆ? ਕੋਈ ਗੱਲ ਨਹੀਂ।
ਗੱਲ ਇਹ ਹੈਗੀ ਹੈ, ਤੁਸੀਂ ਬਿਨਾਂ ਹੈ ਨਾ ਦੇਖੇ ਪਿੱਛੇ ਇੰਨੀ ਟ੍ਰੈਫਿਕ ਆ ਰਹੀ ਹੈ, ਤੁਸੀਂ ਗੱਬੇ ਖੜਾ ਦਿੱਤਾ ਟਰੈਕਟਰ ਜਾ ਕੇ।
ਕਿੱਥੇ ਖੜਾ ਗਾ ਰੋਡ? ਦੱਸੋ ਕਿੱਥੇ ਖੜਾ?
ਸਾਈਡ ਤੇ ਖੜਾ
ਨਹੀਂ, ਜਦੋਂ ਤੁਸੀਂ ਲੋਡ ਕਰ ਰਹੇ ਸੀਗੇ ਤੁਸੀਂ ਪਿੱਛੇ ਲੈ ਗਏ ਨਾ, ਅੱਧੀ ਸੜਕ ਤੱਕ ਲੈ ਗਏ ਟਰੈਕਟਰ ਨੂੰ।
ਕਿਵੇਂ ਲੈ ਗਏ ਤੁਸੀਂ ਮੈਨੂੰ ਦੱਸੋ।
ਨਹੀਂ ਕਰਨਾ ਸੀ ਮਾਲ,
ਇੱਕ ਮਿੰਟ ਪਾ ਕੇ ਤੇ ਬਾਰੇ ਉੱਥੇ ਥੋੜ੍ਹਾ ਰੋਕਦੇ ਅਸੀਂ।
ਮਾਲ ਇਕੱਠਾ ਨਹੀਂ ਕਰਨਾ ਸੀ ਮਾਲ।
ਅਸੀਂ ਉੱਦਾਂ ਥੋੜ੍ਹਾ ਅਸੀਂ ਉਹ ਸੜਕ ਤੇ ਖਿਲਾਰਾਂਗੇ, ਕਿਉਂ ਖਿਲਾਰਾਂਗੇ ਬਈ?
ਹਾਂ, ਤੇ ਆਪਾਂ ਜਦੋਂ ਲੋਡ ਕਰਦੇ ਹਾਂ ਉਦੋਂ ਉੱਥੇ ਤੱਕ ਲੈ ਜਾਂਦੇ ਹਾਂ।
ਇੱਕ ਵਾਰ ਦੱਸੋ, ਕੋਈ ਟ੍ਰੈਫਿਕ ਜਾਮ ਲੱਗਿਆ?
ਅਸੀਂ ਸਹੀ ਕਰਦੇ ਹਾਂ ਤੇ ਤੁਸੀਂ ਖਬਰ ਲਾਉਂਦੇ ਨਹੀਂ ਹੈਗੇ।
ਕਿੱਥੇ ਲੱਗਿਆ ਜਾਮ ਦੱਸੋ। ਆਹ ਮੇਰੀ ਹਾਂ।
ਇਹ ਜਿਹੜੇ ਟੋਇਆਂ ਤੇ ਅਸੀਂ ਮਿੱਟੀ ਪਾਉਂਦੇ ਆ, ਉਦੋਂ ਤੁਸੀਂ ਲਾਈ ਖਬਰ?
ਕਿੱਥੇ ਕਿੱਦਾਂ?
ਇਹ ਕਿੰਨੀ ਰੋਡ ਟੁੱਟੀ ਹੈ ਤੇ ਕਿੰਨੀ ਵਾਰੀ ਅਸੀਂ ਮਿੱਟੀ ਪਾਉਂਦੇ ਆ, ਕੂੜਾ ਹੀ ਹਟਾਉਂਦੇ ਆ, ਫਿਰ ਉਦੋਂ ਤੁਸੀਂ ਖਬਰ ਲਾਉਂਦੇ ਹੋ? ਉਦੋਂ ਤੁਸੀਂ ਖਬਰ ਲਾਈ?
ਹਾਂ ਹਾਂ ਬਿਲਕੁਲ, ਅਸੀਂ ਹਲੇ ਕੱਲ੍ਹ ਹੀ ਲਗਾਈ ਹੈ ਜੀ।
ਜਦੋਂ ਅਸੀਂ ਆਹ ਟਰੈਕਟਰਾਂ ਦੇ ਨਾਲ ਅਸੀਂ ਕੂੜਾ ਇੱਥੋਂ ਕਰਾਇਆ ਸੈੱਟ, ਜਾਂ ਇੱਥੇ ਟੋਇਆਂ 'ਚ ਮਿੱਟੀ ਪਾਉਂਦੇ ਆ, ਉੱਥੇ ਅਸੀਂ ਮਿੱਟੀ ਪਾਈ ਟੋਏ 'ਚ, ਉਦੋਂ ਤੁਸੀਂ ਖਬਰ ਲਵਾਈ ਆ?
ਹਾਂ ਹਾਂ ਬਿਲਕੁਲ, ਹਲੇ ਤਾਂ ਕੱਲ੍ਹ ਲਗਾ ਕੇ ਹਟੇ ਸਰ ਸਮਰਾਲਾ ਚੌਕ ਦੀ।
ਕਿਹਦੀ ਲਾਈ ਹੈ ਤੁਸੀਂ ਖਬਰ?
ਉੱਥੇ ਟ੍ਰੈਫਿਕ ਮੁਲਾਜ਼ਮਾਂ ਨੇ ਬਕਾਇਦਾ।
ਵੀਰ ਜੀ, ਅਸੀਂ ਮਿੱਟੀ ਤੋਂ ਲੋਡਰ ਦੇਣਾ, ਅਸੀਂ 20 ਵਾਰੀ ਇੱਥੇ ਰਾਹ ਸਹੀ ਕਰਦੇ ਆ, ਮਿੱਟੀ ਪਾਉਂਦੇ ਹਾਂ, ਉਦੋਂ ਤੁਸੀਂ ਖਬਰ ਲਵਾਈ ਆ? ਹੁਣ ਤੁਸੀਂ ਸਾਡੀ ਖਬਰ ਲਾਤੀ ਏ।
ਤੁਸੀਂ ਬੁਲਾਓ, ਤੁਸੀਂ ਬੁਲਾਓ, ਤੁਸੀਂ ਬੁਲਾਓ, ਅਸੀਂ ਜ਼ਰੂਰ ਆਵਾਂਗੇ।
ਨਹੀਂ, ਤੁਸੀਂ ਖਬਰ ਸਾਡੀ ਇਹ ਬਜਰੀ ਦੀ ਤੁਸੀਂ ਖਬਰ ਲਾਉਣ ਆ ਗਏ ਹੋ, ਤੁਸੀਂ ਇਹ ਨਹੀਂ ਖਬਰ ਲਾਈ ਵੀ ਇਹ ਬੰਦੇ ਸਹੀ ਵੀ ਕੋਈ ਕੰਮ ਕਰ ਰਹੇ ਆ। ਵੀ ਜੀ ਸਰ, ਆਹ ਪਲਾਟ ਨਹੀਂ ਹੈਗਾ, ਇਹ 1200-1300 ਗਜ ਦਾ ਪਲਾਟ ਹੈ, ਇਹ ਨਹੀਂ ਤੁਸੀਂ ਦੇਖ ਰਹੇ, ਪਲਾਟ ਨਹੀਂ ਦੇਖ ਰਹੇ ਤੁਸੀਂ। ਤੁਸੀਂ ਆਪਾਂ ਕਿੱਥੇ ਖੜੇ ਹੁਣ?
ਪਲਾਟ ਦੇਖ ਲਈ ਆਪਾਂ, ਸਰਵਿਸ ਆਪਾਂ ਪਲਾਟ 'ਚ ਹੁਣ ਖੜੇ ਆ, ਉਹ ਬਜਰੀ ਪਲਾਟ 'ਚ ਹੈਗੀ ਹੈ।
ਆਪਾਂ ਪਲਾਟ 'ਤੇ ਖੜੇ, ਆਪਾਂ ਪਲਾਟ 'ਚ ਖੜੇ ਆ, ਅਸੀਂ ਪਲਾਟ 'ਚ ਖੜੇ ਆ ਤੇ ਇੱਥੋਂ ਤੱਕ ਪਲਾਟ ਹੈ, ਉਹ ਖੰਭੇ ਤੱਕ, ਉਹ ਜਿੱਥੇ ਟਰੈਕਟਰ ਖੜੇ ਉੱਥੋਂ ਤੱਕ ਪਲਾਟ ਹੈ, ਤੇ ਤੁਸੀਂ ਕਹਿ ਰਹੇ ਹੋ ਰੋਡ ਤੇ ਲਾ ਰਹੇ ਹੋ।
ਠੀਕ ਹੈ, ਉਹ ਰੋਡ ਨਹੀਂ ਹੈ।
ਹੈਂ, ਜਿਹੜਾ ਲੰਗਰ ਲਾਉਂਦੇ ਸੀ ਉਹ ਗੱਡੀਆਂ ਉੱਥੇ ਰੋਕਦੇ ਸੀ ਸੜਕ ਤੇ, ਪਰਲੀ ਸੜਕ ਤੇ ਜਾ ਕੇ, ਤੁਸੀਂ ਉਹ ਖਬਰ ਨਹੀਂ ਲਾਈ। ਲਾਈ ਹੈ ਖਬਰ?
ਨਹੀਂ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੇਰੀਆਂ ਖਬਰਾਂ ਗਿਣਾਣੀਆਂ, ਮੈਂ ਤੁਹਾਨੂੰ ਇਹ ਪੁੱਛ ਰਿਹਾ।
ਨਹੀਂ ਨਜ਼ਰ ਆਉਂਦਾ।
ਅੱਛਾ, ਉਹ ਯਾਨੀ ਕਿ ਹੁਣ ਮੇਰੀ ਗੱਲ ਦੱਸੋ,
ਤੁਸੀਂ ਇਹ ਗੱਲ ਹੁਣ ਤੁਸੀਂ ਖਬਰ ਬਣਾਉਣੀ ਆ ਤੇ ਤੁਸੀਂ ਉਸ ਚੀਜ਼ ਦੀ ਬਣਾਇਆ ਕਰੋ ਜਿਹੜਾ ਬੰਦਾ ਸਹੀ ਕੰਮ।
ਇਹਦੀ ਨਾ ਬਣਾਈਏ।
ਬਣਾਓ ਜੋ ਮਰਜ਼ੀ ਬਣਾਓ, ਕੋਈ ਦਿੱਕਤ ਨਹੀਂ ਹੈਗੀ, ਬਣਾਓ ਖਬਰ, ਪਰ ਇਹ ਵੀ ਬਣਾਇਆ ਕਰੋ ਜਿਹੜੀਆਂ ਗੱਡੀਆਂ ਆ ਕੇ ਬਾਹਰੋਂ ਰੋਡ ਤੇ ਖੜਦੀਆਂ ਨੇ, ਐਡੇ ਐਡੇ ਟਰਾਲੇ, ਲੰਬੇ ਲੰਬੇ ਟਰਾਲੇ, ਇੱਥੇ ਅਸੀਂ ਮਿੰਨਤਾਂ ਕਰਦੇ ਕਿ ਥੱਲੇ ਲਾ ਲਓ, ਥੱਲੇ ਲਾ ਲਓ।
ਖੜਦੇ ਨੇ ਉਹਦੀ ਬਿਲਕੁਲ ਜਾਇਜ਼। ਹਾਂ
ਜੇ ਸਾਡੀ ਨਿੱਕੀ ਜਿਹੀ ਟਰਾਲੀ ਖੜੀ ਹੈ, ਕਿੰਨੀ ਟਰਾਲੀ? 4 ਫੁੱਟ ਦੀ ਟਰਾਲੀ ਆ ਸਾਡੀ, 4 ਫੁੱਟ ਦੀ ਟਰਾਲੀ ਤੁਹਾਨੂੰ ਨਜ਼ਰ ਆ ਗਈ, ਤੁਹਾਨੂੰ 20-20 ਫੁੱਟ ਦੇ ਲੰਬੇ ਕੰਟੇਨਰ ਨਜ਼ਰ ਨਹੀਂ ਆਉਂਦੇ।
ਜੀ। ਅਗਰ ਵੀਰੇ ਜੀ ਉਹ ਇੱਥੇ 20-20 ਫੁੱਟ ਲੰਬੇ ਕੰਟੇਨਰ, ਤੁਸੀਂ ਬਿਲਕੁਲ ਮੈਨੂੰ ਤੁਸੀਂ ਫੋਨ ਕਰੋ, ਅਗਰ ਉਹ ਖਬਰ
ਹਾਂ, ਮੈਂ ਤੁਸੀਂ ਸਵੇਰੇ ਆਓ 8 ਵਜੇ ਇੱਥੇ ਦਿਖਾਣਾ, ਸਾਰੀਆਂ ਗੱਡੀਆਂ ਖੜਦੀਆਂ ਸਾਰੀਆਂ, ਉਹ ਤੁਹਾਨੂੰ ਨਜ਼ਰ ਨਹੀਂ ਆ, 4 ਫੁੱਟ ਵਾਲੀ ਟਰਾਲੀ ਤੁਹਾਨੂੰ ਨਜ਼ਰ ਆ ਰਹੀ ਹੈ ਵੀ ਇਹ ਸ਼ਹਿਰ 'ਚ ਘੁੰਮਦੀ ਹੈ, ਫਲਾਣਾ ਘੁੰਮਦੀ ਹੈ, ਇਹ ਬਿਨਾਂ ਨੰਬਰ ਤੋਂ ਘੁੰਮਦੀ ਹੈ ਜੀ।
ਮੈਂ ਤੁਹਾਨੂੰ ਕੀ ਕਹਿਣਾ, ਨੰਬਰ ਲੱਗੇ, ਅੱਛਾ ਲੱਗੇ ਹੋਏ ਨੰਬਰ।
ਹਾਂਜੀ, ਜਿਹੜੇ ਬੰਦੇ ਨੰਬਰ ਲੱਗੇ, ਇਹ ਜਾਂਦੀਆਂ ਕਿਤੇ ਜੰਮੂ ਜਾ ਰਹੀਆਂ ਨੇ, ਇਹ 2 ਕਿਲੋਮੀਟਰ ਦੇ ਅੰਦਰ ਰਹਿੰਦੀਆਂ ਟਰਾਲੀਆਂ।
ਅੱਛਾ, ਜਿਹੜੀ ਚੀਜ਼ 2 ਕਿਲੋਮੀਟਰ ਦੇ ਅੰਦਰ ਜਾਏਗੀ ਉਹਨੂੰ ਨੰਬਰ ਪਲੇਟ ਦੀ
ਹਾਂਜੀ, ਇਹਦੇ ਅਸੀਂ ਜ਼ਿੰਮੇਵਾਰ ਬੈਠੇ ਹਾਂ, ਉਹਦਾ ਕੌਣ ਜ਼ਿੰਮੇਵਾਰ ਹੈ? ਜਿਹੜੇ ਆ ਪਰਸੋਂ ਬੰਦਾ, ਪਰਸੋਂ ਜਨਾਨੀ ਮਾਰ ਕੇ ਗਿਆ, ਪਰਸੋਂ ਇੱਥੇ ਜਨਾਨੀ ਮਰੀ ਹੈ ਚੌਥੇ, ਉਹ ਕੌਣ ਮਾਰ ਗਿਆ ਦੱਸੋ?
ਨਹੀਂ, ਮੈਨੂੰ ਇਹ ਗੱਲ ਦੱਸੋ ਕਿਉਂ ਕੌਣ ਜੀ ਕੱਲ ਨੂੰ? ਨਹੀਂ, ਕਿੱਦਾਂ ਲੱਭਾਂਗੇ ਬਿਨਾਂ ਨੰਬਰ ਤੋਂ, ਕਿੱਦਾਂ ਲੱਭਾਂਗੇ? ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ।
ਕਾਰ ਵਾਲਾ ਮਾਰ ਗਿਆ, ਉਹਦਾ ਨੰਬਰ ਪਲੇਟ ਕਿੱਥੇ ਆ?
ਨਹੀਂ, ਤੁਸੀਂ ਇੱਥੇ ਬੈਠੇ ਹੋ, ਪਤਾ ਕਿੱਦਾਂ ਲੱਗੇਗਾ ਤੁਸੀਂ ਇੱਥੇ ਬੈਠੇ?
ਬੇ ਜੇ ਨੰਬਰ ਪਲੇਟ ਕਿੱਥੇ ਆ ਉਹਦੀ, ਜਿਹੜਾ ਬੰਦਾ ਮਾਰ ਕੇ ਗਿਆ ਜਨਾਨੀ, ਦੱਸੋ ਕੌਣ ਮਾਰ ਕੇ ਗਿਆ? ਨੰਬਰ ਪਲੇਟ ਤੁਸੀਂ ਦੇਖੀ ਰਾਤ ਨੂੰ 9 ਵਜੇ ਨੰਬਰ ਪਲੇਟ ਹੋਈ, ਜਨਾਨੀ ਮਾਰ ਕੇ ਗਿਆ, ਤੁਸੀਂ ਦੱਸੋ ਵੀ ਆ ਫਲਾਣੇ ਬੰਦੇ ਜਨਾਨੀ ਮਾਰੀ ਆ।
ਉਹਦੀ ਨੰਬਰ ਪਲੇਟ ਨਹੀਂ ਸੀ।
ਤੁਸੀਂ ਉਹ ਵੀ ਆਹ ਟਰੈਕਟਰ ਦੇ ਪਿੱਛੇ ਨੰਬਰ ਲਿਖੇ ਨਹੀਂ ਹੈਗਾ, ਉਹ ਦੇਖਦੇ ਆ, ਦਿਖਾਓ ਨੰਬਰ।
ਵੀਰਾ ਜੀ ਟਰੈਕਟਰ ਦੇ ਪਿੱਛੇ ਦੇਖਾ, ਅਸੀਂ ਦਿਖਾ ਚੁੱਕੇ ਹਾਂ ਟਰੈਕਟਰਾਂ ਦੇ ਪਿੱਛੇ ਦਿਖੇ ਹੋਏ ਆ, ਦਿਖਾਓ ਜੀ ਇੱਕ ਵਾਰ ਇਹਨਾਂ ਦੀ ਤਸੱਲੀ ਕਰਾਓ।
ਤੁਸੀਂ ਕਹਿ ਰਹੇ ਨੰਬਰ ਹੈ ਨਹੀਂ, ਆਹ ਨੰਬਰ ਹੈਗਾ ਕਿ ਨਹੀਂ?
ਆਓ ਜੀ, ਆਓ ਆਓ। ਮੇਰੀ ਗੱਲ ਸੁਣੋ ਸਰ, ਟਰਾਲੀ ਦੇ ਪਿੱਛੇ ਨੰਬਰ ਹੋਣਾ ਚਾਹੀਦਾ, ਟਰੈਕਟਰ ਦੇ ਮੂਹਰੇ ਆ ਨੰਬਰ ਆ ਦੇ ਮੈਨੂੰ ਦਿਖਾਓ ਕਿੱਥੇ ਆ, ਦਿਖਾਈਓ ਸੰਜੇ ਜੀ ਜਰਾ ਨੰਬਰ।
ਹਾਂਜੀ, ਟਰਾਲੀ ਦੇ ਪਿੱਛੇ ਹਾਂ ਸਾਡੇ ਫਿਰ ਵੀ ਆਹ ਨਹੀਂ ਲੱਗਿਆ, ਆਹ ਨੰਬਰ ਆਹ ਦਿਖਾਓ, ਇੱਧਰ ਦਿਖਾਓ ਨੰਬਰ।
ਨਹੀਂ, ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਅਗਰ ਕੱਲ ਨੂੰ ਤੁਹਾਨੂੰ ਇਹ ਰੋਕਦਾ ਹੈ, ਇਹਨੂੰ ਤੁਹਾਨੂੰ ਸਵਾਲ ਪੁੱਛਿਆ ਜਾਏਗਾ ਕਿ ਅਸੀਂ ਦਿਖਾਤਾ ਜਿੱਥੇ ਜਿੱਥੇ ਨੰਬਰ ਹੈਗੇ ਦਿਖਾਏ।
ਜੇ ਹੁਣ ਆਹ ਨੰਬਰ ਨਹੀਂ ਹੈਗਾ, ਆਹ ਨੰਬਰ ਹੈਗਾ ਨਹੀਂ, ਕਿੱਥੇ ਦਿਖਾਇਆ ਨੰਬਰ? ਉਹ ਬਾਊ ਜੀ ਸਾਰੇ ਸਾਡੇ ਕੋਲ ਕਾਗਜ਼ ਪੱਤਰ ਹੈ, ਸਭ ਕੁਝ ਹੈਗਾ ਸਾਡੇ ਕੋਲ।
ਮੈਨੂੰ ਇਹ ਗੱਲ, ਮੈਨੂੰ ਇਹ ਦਿਖਾ ਦਿਓ, ਆਹ ਟਰਾਲੀ ਦਾ ਨੰਬਰ ਹੈਗਾ,
ਟਰੋਲੀ ਦਾ ਕਿੱਥੇ ਨੰਬਰ ਹੁੰਦਾ? ਕਿਹੜੀ ਟਰੋਲੀ ਦਾ ਨੰਬਰ? 500 ਟਰੋਲੀ ਲੰਘਦੀ, ਮੈਨੂੰ ਹੋਰ ਕਿਹਦਾ ਦਿਖਾ ਦਿਓ ਤੁਸੀਂ, ਹੋਰ ਕਿਹੜੀ ਟਰਾਲੀ ਦਾ ਨੰਬਰ ਦਿਖਾਓ ਸਾਨੂੰ।
ਆਪਾਂ ਪਤਾ ਲਗਾ ਸਕਦੇ ਨਾ, ਪਤਾ ਲਗਾ ਸਕਦੇ ਨਾ
ਜਿਹੜੀਆਂ ਟਰਾਲੀਆਂ ਹੋਰ ਨੇ ਉਹਨਾਂ ਦਾ ਨੰਬਰ ਦਿਖਾਓ ਤੁਸੀਂ ਤਾਂ, ਦਿਖਾਓ ਮੈਨੂੰ ਇੱਕ ਟਰਾਲੀ ਦਾ ਨੰਬਰ ਦਿਖਾਓ,
ਕਿਸਾਨਾਂ ਨੂੰ। ਜਿਹੜੀ ਮੇਰੀ ਗੱਲ ਸੁਣੋ, ਜਦੋਂ ਜਾਂਦੇ ਆ ਬਕਾਇਦਾ ਉਹਨਾਂ ਦੀਆਂ ਟਰਾਲੀਆਂ ਦੇ ਨੰਬਰ ਲੱਗ ਕੇ ਹੀ ਮਾਰਕ ਫੈਡ ਆ, ਗੰਨਾ ਮਿਲ ਚ ਜਾਣਗੇ ਨਾ।
ਕੋਈ ਨੰਬਰ ਮੈਨੂੰ ਦਿਖਾ ਦਿਓ। ਤੁਹਾਡੇ ਵੀਡੀਓ ਹੈਗੀ, ਤੁਹਾਡੇ ਕੋਲ ਵੀਡੀਓ ਹੈਗੀ ਹੈ? ਵੀਡੀਓ ਹੈਗੀ, ਪ੍ਰੂਫ ਹੈਗਾ ਤੁਹਾਡੇ ਕੋਲ?
ਨਹੀਂ, ਹੁਣ ਆਹ ਪ੍ਰੂਫ ਹੈ, ਇਹਦੀ ਗੱਲ ਕਰੋ।
ਤੁਸੀਂ ਪ੍ਰੂਫ ਦਿਖਾਓ ਮੈਨੂੰ ਵੀ ਕਿਹੜੀ ਟਰਾਲੀ ਦਾ ਨੰਬਰ ਹੈ।
ਆਹ ਪ੍ਰੂਫ ਜਿਹੜਾ ਤੁਹਾਡੇ ਅੱਖਾਂ ਦੇ ਸਾਹਮਣੇ ਪ੍ਰੂਫ ਨਹੀਂਗਾ।
ਉਹ ਮੇਰੀ 4 ਫੁੱਟ ਦੀ ਟਰਾਲੀ ਆ, ਫੀਤਾ ਲੈ ਕੇ ਨਾਪ ਲਓ ਤੁਸੀਂ, ਤੁਹਾਨੂੰ 25-25 ਫੁੱਟ ਦੀ ਟਰਾਲੀਆਂ ਨਜ਼ਰ ਨਹੀਂ ਆਉਂਦੀਆਂ।
ਨਹੀਂ, ਜੇ ਆਹ 4 ਫੁੱਟ ਦੀ ਨਜ਼ਰ ਆ ਗਈ, ਇਹ ਰਹਿੰਦੀ ਹੈ।
25 ਇਹ ਰਹਿੰਦੀ 25 ਫੁੱਟ ਵਾਲੀ ਨਜ਼ਰ ਨਹੀਂ ਆਉਂਦੀ, ਇਹ 200 ਫੁੱਟ ਗੰਡਾ ਲੱਗ ਗਿਆ ਉੱਥੇ।
ਜਿੱਧਰ 25 ਫੁੱਟ ਵਾਲੀ ਆਊਗੀ, ਉਹ 25 ਫੁੱਟ ਵਾਲੀ ਵੀ ਦਿਖਾਵਾਂਗੇ।
ਹਾਂਜੀ, ਕਿੱਥੇ ਦਿਖਾਈ ਹੈ? ਦਿਖਾਓ ਵੀਡੀਓ, ਦਿਖਾਓ ਮੈਨੂੰ,
ਫਿਰ ਉਹੀ ਗੱਲ, ਤੁਸੀਂ ਤਾਂ ਐ ਕਹਿੰਦੇ ਜਿੱਦਾਂ ਹੁਣੀ ਦਿਖਾ ਦਈਏ ਤੁਹਾਨੂੰ ਤਾਂ ਹੁਣੀ ਨਿਕਲਦੀ ਜਾਂਦੀ ਆ।
ਤੁਸੀਂ ਦਿਖਾਓ ਨਾ ਮੈਨੂੰ।
ਤੁਸੀਂ ਮੈਨੂੰ ਦਿਖਾਓ ਕਿੱਥੇ ਨਿਕਲਦੀ ਜਾਂਦੀ ਹੈ। ਲਓ ਚਲੋ ਦਿਖਾਓ, ਹੁਣ ਦਿਖਾਓ ਕਿੱਥੇ ਆ, ਚਲੋ ਦਿਖਾਓ ਕਿੱਥੇ ਆ, ਤੁਸੀਂ ਵੀਡੀਓ ਦਿਖਾਓ ਕਿੱਥੇ ਆ।
ਮੇਰੇ ਕੋਲ 20 ਹਜ਼ਾਰ ਨਿਕਲਦੀ ਹੈ ਗੰਨਾ ਸਾਰਾ ਸਾਲ, ਸਾਰੀਆਂ ਸਰਦੀਆਂ ਨਿਕਲਦੀਆਂ, ਬੈਠ ਨਾ ਕੋਈ ਫਾਇਦਾ ਨਹੀਂ। ਮੈਂ ਤੁਹਾਨੂੰ ਵੀਡੀਓ ਦਿਖਾ ਦੂੰਗਾ ਇੱਥੇ ਜਦੋਂ
ਮੈਂ ਤੁਹਾਨੂੰ ਕਹਿੰਦਾ ਵੀਡੀਓ ਦਿਖਾਓ, ਤੁਸੀਂ ਕਹਿੰਦੇ ਮੈਂ ਦਿਖਾ ਦੂੰ।
ਤੁਸੀਂ ਨਿਊਜ਼ ਤੁਸੀਂ ਚਲਾਉਂਦੇ ਹੋ, ਮੈਂ ਚਲਾਉਣਾ?
ਤੇ ਫਿਰ ਉਹੀ ਗੱਲ, ਜੇ ਤੁਸੀਂ ਕਹਿੰਦੇ ਨਿਕਲਦੀ ਨੇ, ਗਵਾਹ ਤੁਸੀਂ ਹੋ ਕਿ ਮੈਂ ਆ?
ਹਾਂ, ਗੰਨੇ ਵਾਲੀਆਂ ਨਿਕਲਦੀਆਂ ਨੇ, ਜਿਹਨੂੰ ਮਰਜ਼ੀ ਪੁੱਛ ਲਓ ਅਫਸਰ, ਜਿਹੜੇ ਅਫਸਰਾਂ ਤੁਸੀਂ ਇਹ ਦਿਖਾਣੀ ਉਹਨੂੰ ਉਹ ਵੀ ਦਿਖਾ ਦਿਓ।
ਹਾਂ ਵੀਰਾ ਜੀ ਦੇਖੋ, ਮੈਂ ਕਿੰਨਾ ਹੈ ਨਾ ਪੋਲਾਈਟਲੀ ਗੱਲ ਕਰ ਰਿਹਾ, ਬਹੁਤ ਸਿੰਪਲ ਜਿਹਾ ਇੱਕ ਸਵਾਲ ਪੁੱਛਿਆ, ਕੰਮ ਜਾਇਜ਼ ਹੈ ਨਜਾਇਜ਼ ਹੈ?
200 ਫੁੱਟ ਜਾਂ 250 ਫੁੱਟ ਗੰਨਾ ਲਾ। ਮੈਂ ਵੀ ਤੁਹਾਨੂੰ ਪੁੱਛਿਆ ਕਿਹੜਾ
ਆਪਣਾ ਕੰਮ ਹੀ ਜਾਇਜ਼ ਹੈ ਨਜਾਇਜ਼ ਹੈ? ਆਪਾਂ ਇੱਕ ਵਾਰ
ਮੇਰਾ ਹੈਗਾ, GST number ਲਿਖਿਆ, ਫੋਟੋ ਪਾਓ, GST number ਮੇਰੇ ਕੋਲ ਹੈ, ਬਿੱਲ ਬੁੱਕ ਮੇਰੇ ਕੋਲ ਹੈ, ਸਾਰਾ ਕੁਝ ਜਾਇਜ਼ ਕੰਮ ਹੈ ਮੇਰਾ।
ਨਹੀਂ, GST ਕੀ ਕਹਿੰਦੀ ਹੈ? ਸਰਵਿਸ ਲੇਨ ਰੋਕ ਦੋ।
ਕਿਹੜੀ ਸਰਵਿਸ ਲੈਣਾ? ਇੱਥੋਂ ਤੱਕ ਪਲਾਟ ਹੈ ਮੇਰੇ ਤੋਂ, 1200 ਗਜ ਦਾ ਪਲਾਟ ਹੈ ਇੱਥੇ।
ਉਹ ਰੇਤਾ ਉਹ ਵੀ 1200 ਗਜ ਦੇ ਪਲਾਟ ਦਾ ਹੈ।
ਉਹ ਵੀਰ ਜੀ, ਜੇ ਉਹ ਥੋੜਾ ਬਹੁਤ ਬਾਹਰ ਆ ਤੇ ਉਹ ਕੋਈ
ਨਹੀਂ ਤਾਂ ਇਹ ਹੁਣ ਜੇ ਥੋੜਾ ਜਿਹਾ ਬਾਹਰ ਆ ਤਾਂ ਉਹ ਤੁਸੀਂ
ਜੇ ਨਾਜਾਇਜ਼ ਜੇ ਜਾਇਜ਼ ਆਪਾਂ ਟੈਕਸ ਦੇ ਰਹੇ ਹਾਂ, GST number ਹੈਗਾ ਤੁਹਾਡੇ ਕੋਲ?
ਨਹੀਂ ਤਾਂ ਸੜਕਾਂ ਰੋਕ ਲਓਗੇ, ਟੈਕਸ ਦਿੰਦੇ ਹੋ
ਵੀਰ ਜੀ, ਕਿਹੜੀ ਸੜਕ ਰੁਕੀ ਮੈਨੂੰ ਦੱਸੋ? ਆ ਰਹੇ ਲੰਘ ਰਿਹਾ, ਕਿਹੜਾ ਰੁਕਿਆ ਮੈਨੂੰ? ਕਿਹੜੀ ਜਾਮ ਲੱਗਿਆ?
ਤੁਸੀਂ ਟਰੈਕਟਰ ਪਿੱਛੇ ਨੂੰ। ਮੈਂ ਬੜੇ ਆਰਾਮ ਨਾਲ ਗੱਲ ਕਰ ਰਿਹਾ ਸੀ ਇਹਨਾਂ ਨਾਲ, ਬਹੁਤ ਪਿਆਰ ਨਾਲ ਇਹਨਾਂ ਨੂੰ ਕਹਿ ਰਿਹਾ ਹੈਗਾ ਕਿ ਨਹੀਂ ਯਾਰ, ਤੁਸੀਂ ਮੈਨੂੰ ਪੁੱਛ ਰਹੇ ਹੋ, ਉਹ ਇਦਾਂ ਨਿਕਲਦਾ, ਉਹ ਇਦਾਂ ਨਿਕਲਦਾ, ਤੁਸੀਂ ਆਹ ਖਬਰ ਦਿਖਾਤੀ, ਉਹ ਖਬਰ।
ਆਰਾਮ ਨਾਲ, ਮੈਂ ਵੀ ਤੁਹਾਨੂੰ ਕਿਹਾ ਵੀ ਆਰਾਮ ਨਾਲ, ਪਿਆਰ ਨਾਲ। ਮੈਂ ਵੀ ਤੁਹਾਨੂੰ ਪਿਆਰ ਨਾਲ ਹੀ ਕਹਿ ਰਿਹਾ ਵੀ ਤੁਸੀਂ ਆ ਕਿਹੜਾ ਜਾਮ ਲੱਗਿਆ ਮੈਨੂੰ ਦੱਸੋ, ਕਿਹੜਾ ਜਾਮ?
ਮੈਨੂੰ ਇਹ ਗੱਲ ਆਹ ਬੱਜਰੀ ਤੁਸੀਂ ਇਕੱਠੀ ਕਰਾਉਣੀ ਹੈ, ਕਰਾਣੀ ਪਊਗੀ ਨਾ?
ਹਾਂ, ਆ ਕੱਟੀ ਮੇਰੇ ਗੱਲ, ਕਿਹੜਾ ਜਾਮ ਲੱਗਿਆ ਮੈਨੂੰ ਦਿਖਾਓ ਜਾਮ ਲੱਗਿਆ।
ਨਹੀਂ, ਹੁਣ ਟਰੈਕਟਰ ਅੰਦਰ ਖੜਾ, ਹੁਣ ਜਾਮ ਲੱਗੂਗਾ।
ਨਹੀਂ ਨਹੀਂ, ਤੁਸੀਂ ਜਾਮ ਲੱਗਿਆ ਕਦੋਂ?
ਤੁਸੀਂ ਗੱਬੇ, ਮੈਂ ਵੀਡੀਓ ਦਿਖਾਵਾਂ ਤੁਹਾਨੂੰ, ਤੁਹਾਡਾ ਟਰੈਕਟਰ ਆ ਗੱਬੇ ਸੜਕ ਤੱਕ ਚਲਾ ਗਿਆ,
ਵੀਰ ਜੀ, ਆ ਗੱਡੀ ਨਹੀਂ ਗੱਬੇ, ਸਾਰਾ ਕੁਝ ਗੱਬੇ ਹੀ ਹੁੰਦਾ, ਸੜਕਾਂ ਕਾਹਦੇ ਵਾਸਤੇ ਨੇ?
ਰੋਕਣ ਲਈ ਨੇ।
ਉਹ ਰੋਕ ਕਿਹਦੇ ਰੋਕੀ ਸੜਕ ਦੱਸੋ ਮੈਨੂੰ, ਕੋਈ ਰੋਕੀ?
ਟਰੈਕਟਰ ਨੇ ਰੋਕੀ, ਤੁਹਾਡੇ ਲਿਫਟਰ ਨੇ ਰੋਕੀ ਹੈ।
ਵੀਰ ਜੀ, ਮੈਂ ਪਹਿਲਾਂ ਵੀ ਆਉਂਦੇ ਆ, ਸਾਰੇ ਬੰਦੇ ਆਉਂਦੇ ਆ, ਕੋਈ ਚੱਕਰ ਨਹੀਂ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ।
ਅਗਰ ਮੈਂ ਪਿਆਰ ਨਾਲ ਕਰ ਰਿਹਾ ਸੀ ਨਾ ਗੱਲ
ਪਿਆਰ ਨਾਲ, ਮੈਂ ਤਾਂ ਫਿਰ ਪਿਆਰ ਨਾਲ, ਤੁਸੀਂ ਫਿਰ ਪੜਾਈ ਜਾਂਦੇ ਹੋ ਖਬਰ ਜਾਣ ਬੁੱਝ ਕੇ। ਖਬਰ ਜਾਣ ਬਣਾਓ, ਜਿਹੜੀ ਗੱਲਬਾਤ ਹੈ ਉਹ ਜਾਇਜ਼ ਹੈ ਕਿ ਜਾਇਜ਼ ਕਰੋ।
ਤੇ ਇੱਥੇ ਤੁਸੀਂ ਦੇਖ, ਜਾਇਜ਼ ਗੱਲ ਇਹੀ ਹੈ ਕਿ ਟਰਾਲੀਆਂ ਦੇ ਉੱਤੇ ਵੀ
ਹਾਂਜੀ, ਆਹ ਮੇਰੀ ਗੱਡੀ ਰੁਕੀ ਹੈ, ਇਹ ਤੋਂ ਬਾਹਰੋਂ ਕਾਰ ਨਹੀਂ ਰੁਕੀ ਹੋਈ, ਉਹਦੀ ਕਿਉਂ ਨਹੀਂ ਲਾਉਂਦੇ?
ਬਿਲਕੁਲ ਸਾਰੇ ਵੀਰਾ ਜੀ ਬਿਲਕੁਲ ਸਾਰੇ, ਮੈਂ ਸਾਰੇ ਕੈਪਚਰ ਕਰਦਾ ਹੋਇਆ ਆ ਰਿਹਾ, ਸਾਰੇ ਹੀ ਕੈਪਚਰ ਕਰਦਾ ਹੋਇਆ ਆ ਰਿਹਾ,
ਉਹਦੀ ਖਬਰ ਲਾਈ ਹੈ ਤੁਸੀਂ? ਵੀਰਾ ਜੀ, ਮੈਂ ਵੀ ਤੁਹਾਨੂੰ ਭਰਾ ਜੀ ਇਹੀ ਗੱਲ ਕਹਿ ਰਿਹਾ, ਉਹ ਪਿੱਛੇ ਗੱਡੀਆਂ ਖੜੀਆਂ ਨੇ, ਉਹ ਰੋਡ ਤੋਂ ਬਾਹਰ ਖੜੀਆਂ ਨੇ ਕਿ ਨਹੀਂ ਖੜੀਆਂ?
ਉਹ ਵੀ ਦਿਖਾ ਰਿਹਾ, ਉਹ ਵੀ ਅਗਰ ਨਾ ਖਬਰ ਚ ਹੋਣ ਫਿਰ ਤੁਸੀਂ ਗੱਲ ਕਰੋ।
ਉਹ ਕੰਟੇਨਰ ਤੁਹਾਡੇ ਸਾਹਮਣੇ ਖੜਾ, ਉਹ ਰੋਡ ਦੇ ਅੰਦਰ ਖੜਾ, ਉਹ ਕੀ ਖੜਾ? ਪਲਾਟ 'ਤੇ ਖੜਾ ਵੀਰ ਜੀ, ਰੋਡ ਤੇ ਖੜਾ
ਸਰਵਿਸ ਲੇਨ, ਉਹ ਸਰਵਿਸ ਲੇਨ ਤੇ ਖੜਾ, ਉਹ ਸਰਵਿਸ ਲੇਨ ਤੇ ਖੜਾ ਵੀਰਾ ਜੀ।
ਉਹ 200 ਫੁੱਟ ਗੱਡੀ ਲੰਘ ਰਹੀ ਹੈ।
ਗੱਲ ਹੈ ਨਾ ਤੁਹਾਡੇ ਕੋਲ ਵੀਰਾ ਜੀ, ਦੋਵੇਂ ਜੋੜ ਕੇ ਤੁਹਾਡੇ ਕੋਲ ਇਨਫੋਰਮੇਸ਼ਨ ਹੈ, ਮੈਨੂੰ ਦਿਓ।
ਹਾਂਜੀ ਹਾਂ,
ਅਗਰ ਮੈਂ ਨਹੀਂ ਦਿਖਾਊਂਗਾ ਤੁਸੀਂ ਫਿਰ ਮੈਨੂੰ ਕਹੋ
ਮੇਰਾ ਨੰਬਰ ਹੋ ਗਿਆ, ਮੈਂ ਤਾਂ ਹੀ ਤੁਹਾਨੂੰ ਪਾਉਂਗਾ ਨਾ।
ਫੋਨ ਦੇ ਕੇ ਜਾ।
ਉਹਦੇ ਪਰਸੋਂ ਜਨਾਨੀ ਮਰੀ ਆ ਤੇ ਉਹ ਬੰਦਾ ਕਿੱਥੇ ਆ ਤੁਹਾਨੂੰ ਪਤਾ ਉਹਦੀ?
ਇਹ ਸਾਰੇ ਮੇਰੇ Ludhiana Live ਦੇ ਦਰਸ਼ਕ ਜਾਣਦੇ ਹੋਣਗੇ ਕਿ ਜਲੰਧਰ ਬਾਈਪਾਸ ਦੇ ਉੱਤੇ ਹਾਦਸਾ ਹੋਇਆ, ਬੰਦਾ ਡਿੱਗਿਆ ਪਿਆ ਸੀਗਾ, 108 ਐਂਬੂਲੈਂਸ ਨਹੀਂ ਆ ਰਹੀ ਸੀ, 112 ਤੇ ਕਾਲ ਨਹੀਂ ਹੋ ਰਹੀ ਸੀ, ਤਾਂ ਸਭ ਤੋਂ ਪਹਿਲਾਂ ਮੈਂ ਆਪਣੇ ਫੋਨ ਤੋਂ ਉਹ ਬੁਲਾਇਆ, ਐਂਬੂਲੈਂਸ ਨੂੰ ਬੁਲਾਇਆ ਨਾ ਚੰਗਾ ਨਾ ਖਬਰ ਲਾਈ ਮੈਂ ਰੋਜ਼ ਮੈਂ ਸੜਕਾਂ ਦੀਆਂ ਖਬਰਾਂ ਲਾ ਰਿਹਾ ਔਰ ਪੂਰਾ Ludhiana ਘੁੰਮ ਰਿਹਾ, ਹਰ ਹਰ ਖਬਰ ਦਿਖਾ ਰਿਹਾ ਕਿਹੜੇ ਕਿਹੜੇ ਏਰੀਏ ਦੀ ਸੜਕ ਟੁੱਟੀ ਹੋਈ ਹੈ, ਔਰ ਲੋਕ ਬੋਰ ਵੀ ਹੋ ਗਏ ਹੋਏ ਹੈ ਕਿ ਹਰੇਕ ਸੜਕ ਦੀ ਖਬਰ ਦਿਖਾ ਰਹੇ ਹੋ, ਪਰ ਅਸੀਂ ਆਪਣਾ ਫਰਜ਼ ਸਮਝ।
ਹਾਂਜੀ, ਚਲੋ ਜੇ ਚੰਗਾ ਕੰਮ ਕਰ ਰਿਹਾ ਤਾਂ ਫਿਰ ਬਾਤ ਚੰਗੀ ਗੱਲ, ਮਾੜੀ ਮਾੜੀ ਗੱਲ ਆ ਕੋਈ? ਤੇ ਤੁਸੀਂ ਟੋਏ ਕਿੰਨੇ ਕਿੰਨੇ ਟੋਏ ਪੈਂਦੇ, ਅਸੀਂ ਆਪਣੇ ਕੋਲ ਜਿਹੜੇ ਟੋਏ ਪੈਂਦੇ ਅਸੀਂ ਮਿੱਟੀ ਆਪਣੇ ਕੋਲੋਂ ਪਾਈ, ਗਟਕਾ ਆਪਣੇ ਕੋਲ 20 ਵਾਰੀ ਪਾਈ ਹੈ।
ਚੰਗੀ ਗੱਲ, ਅਸੀਂ ਤਾਰੀਫ ਕਰਦੇ, ਕੱਲ ਉਹਨਾਂ ਨੇ ਪਾਈ, ਅਸੀਂ ਤਾਰੀਫ ਕੀਤੀ।
ਅਸ਼ੋਕ ਜੀ ਨੂੰ ਪੁੱਛੋ, ਅਸ਼ੋਕ ਜੀ ਨੂੰ ਪੁੱਛੋ ਜੇ ਨਹੀਂ ਤੁਹਾਨੂੰ ਪਤਾ, ਅਸ਼ੋਕ ਜੀ ਨੂੰ ਪੁੱਛੋ ਪਵਾਈ ਹੈ ਕਿ ਨਹੀਂ? ਅਸ਼ੋਕ ਜੀ ਨੇ ਆਪ ਆ ਕੇ। ਅਸੀਂ ਪਿੱਛੇ ਨਹੀਂ ਹਟ ਰਿਹਾ, ਕੂੜਾ ਕਿੰਨੀ ਵਾਰੀ ਚੁਕਵਾਇਆ ਕਾਰਪੋਰੇਸ਼ਨ ਦਾ, ਅਸੀਂ ਆਪ ਜਾ ਕੇ ਲੋਡਰ ਚੁਕਾਉਂਦੇ, ਉਹ ਵੀ ਲਾਇਆ ਕਰੋ ਨਾ ਖਬਰ।
ਤਾਂ ਕਹਿ ਰਿਹਾ, ਮੈਂ ਕਹਿ ਰਿਹਾ ਬਿਲਕੁਲ ਲਗਾਉਂਦੇ ਆ ਸਰ।
ਤੁਹਾਨੂੰ ਟ੍ਰੈਫਿਕ ਕੋਈ ਜਾਮ ਨਹੀਂ ਹੈਗੀ, ਕਿਤੇ ਜਾਮ ਨਹੀਂ ਹੈਗੇ, ਤੁਸੀਂ ਜੋ ਵੀ ਹੈਗਾ ਤੁਸੀਂ ਨਾਲ ਜਾਇਜ਼ ਗੱਲ ਕਰੀਦੀ ਹੈ।
ਜਾਇਜ਼ ਗੱਲ ਇਹ ਹੈ ਜੀ, ਮੈਂ ਸਵਾਲ ਆਪਣੇ ਤਿੰਨ ਦੁਹਰਾ ਦਿੰਦਾ।
ਹਾਂਜੀ,
ਪਹਿਲਾਂ ਤਾਂ ਕਿਆ ਆਪਾਂ ਸਰਵਿਸ ਲੇਨ ਤੇ ਬਿਲਡਿੰਗ ਮਟੀਰੀਅਲ ਸਿੱਟ ਸਕਦੇ ਹਾਂ? ਮੇਰੀ ਗੱਲ ਦਾ ਦੇਖੋ, ਹੁਣ ਉਲਝਣਾ ਨਹੀਂ ਮੈਂ,
ਕੋਈ ਨਹੀਂ, ਸਿੱਧੇ ਥੋੜਾ ਜਿਹਾ ਆ ਗਿਆ ਬਾਹਰੋਂ, ਗੱਡੀ ਲਾ ਗਿਆ, ਮੈਂ ਉਹਨੂੰ ਮਨਾ ਵੀ ਕੀਤਾ, ਉਹ ਕਹਿੰਦਾ ਮੈਂ ਕਿਤੇ ਜਾਣਾ, ਮੈਂ ਹੋਰ ਕਿਤੇ ਜਾਣਾ, ਗੱਡੀ ਦਾ ਟਾਇਰ ਪੈਂਚਰ ਹੈ, ਤਾਂ ਕਰਕੇ ਉਹ ਬਜੀ ਲਾ ਗਿਆ, ਥੋੜੀ ਜਿਹੀ ਬਾਹਰ ਆ ਗਿਆ, ਬੱਕਰਾ ਦੇ ਅੰਦਰ, ਉਹ ਕਿਹੜੀ ਗੱਲ ਹੈ ਵੱਡੀ।
ਠੀਕ ਆ। ਉਹ ਜਿਹੜਾ ਸੜਕ ਦੇ ਉੱਤੇ ਰੇਤਾ ਪਿਆ
ਜੇ ਕੋਈ ਉਹ ਵੀਰ ਜੀ, ਉਹ ਵੀ ਥੋੜਾ ਬਹੁਤ ਪਿਆ ਰੇਤਾ, ਉਹ ਗੰਦ ਡਿੱਗੀ ਸੀ ਪਿੱਛੋਂ ਅੰਦਰ ਕਰਾਇਆ ਹੈਗਾ, ਉਹਦੇ ਕਰਕੇ ਉਹ ਕਰਾ ਲੈਣਾ ਕੰਧ ਹੁਣ ਕਰਾਈਏ ਤਾਜੀ, ਆ ਕੇ ਦੇਖ ਲਓ।
ਚਲੋ ਠੀਕ ਸਰ।
ਹਾਂਜੀ।
ਤੀਸਰਾ ਸਵਾਲ, ਟਰਾਲੀਆਂ ਦੇ ਉੱਤੇ ਨੰਬਰ ਔਰ ਟਰੈਕਟਰ ਦੇ ਨੰਬਰ ਕਿਉਂ ਨਹੀਂ ਹੈ?
ਵੀਰ ਜੀ, ਨੰਬਰ ਇਹ ਜਾਂਦੇ ਆ ਬਾਜ਼ਾਰ ਦੇ ਵਿੱਚ, ਗਲੀਆਂ ਦੇ ਵਿੱਚ, ਉੱਥੇ ਆ ਦੇਖੋ ਸਾਰਾ ਰਗੜ ਜਾਂਦੇ ਆ, ਛੋਟੀਆਂ ਗਲੀਆਂ ਦਾ 5-6 ਫੁੱਟ ਦੀਆਂ, ਉੱਥੇ ਟਰਾਲੀਆਂ ਜਾਂਦੀਆਂ, ਛੋਟੀਆਂ ਟਰਾਲੀਆਂ ਨੇ, 4-4 ਫੁੱਟ ਦੀਆਂ ਟਰਾਲੀਆਂ ਨੇ, ਇਹ ਚੜਾਈ ਇਸ ਕਰਕੇ।
ਇਸ ਕਰਕੇ ਨੰਬਰ ਪਲੇਟ ਨਹੀਂ ਹੈ।
ਆਹ ਦੇਖੋ ਟੁੱਟੀਆਂ ਨੰਬਰ ਪਲੇਟਾਂ, ਮੋਹਰੇ ਰਗੜੇ ਹੋਏ ਨੇ ਸਾਰੇ, ਉੱਥੇ ਲੱਗ ਜਾਂਦੇ ਆ ਅੰਦਰ, ਛੋਟੀਆਂ ਗਲੀਆਂ ਨੇ ਬਾਜ਼ਾਰ ਦੇ ਵਿੱਚ।
ਦੇਖੋ, ਟਰੈਕਟਰ ਦੇ ਮੂਹਰੇ ਵੀ ਨੰਬਰ ਨਹੀਂ ਹੈ, ਟਰਾਲੀ ਦੇ ਪਿੱਛੇ ਵੀ ਨੰਬਰ ਨਹੀਂ ਹੈ। ਜਾਇਜ਼ ਹੈ ਸਵਾਲ ਕਿ ਨਜਾਇਜ਼ ਹੈ ਸਵਾਲ?
ਦੇਖੋ ਵੀਰ ਜੀ, ਉਹ ਤਾਂ ਅਸੀਂ ਲਵਾ ਦਿੰਦੇ ਆ ਨੰਬਰ, ਕਿੰਨੀ ਵਾਰੀ ਲਵਾਉਂਦੇ ਆ, ਫਿਰ ਨਿਕਲ ਜਾਂਦੇ ਆ, ਹੋਰ ਕੋਈ ਗੱਲ ਨਹੀਂ ਹੈਗੀ।
ਤੁਸੀਂ ਆਪਣਾ ਪੱਖ ਰੱਖੋ, ਮੈਨੂੰ ਕੋਈ ਦਿੱਕਤ ਨਹੀਂ ਹੈ, ਤੁਹਾਡਾ ਪੱਖ ਵੀ ਉਸੇ ਤਰ੍ਹਾਂ ਚੱਲੇਗਾ, ਪਰ ਜੋ ਸੱਚਾਈ ਹੈ ਤੁਹਾਨੂੰ ਦਰਸ਼ਕਾਂ ਨੂੰ ਅਸੀਂ ਦਿਖਾ ਦਿੱਤੀ ਹੈ। ਜਾਇਜ਼ ਕੀ ਹੈ, ਨਾਜਾਇਜ਼ ਕੀ ਹੈ, ਫੈਸਲਾ ਤੁਸੀਂ ਕਰਨਾ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.